ਲਓ ਜੀ, ਵਾਹਿਗੁਰੂ ਦੀ ਮਿਹਰ ਹੋ ਗਈ ਜੇ ਤੇ ਬਾਰਿਸ਼ ਅੱਜ ਪੈਣ ਲੱਗ ਪਈ। ਤੇ ਹੋਰ ਕਿੱਥੇ ਕਿੱਥੇ ਬਾਰਿਸ਼ ਆ ਗਈ ਤੁਹਾਡੇ? ਲੋਕੀ ਪੂਰੇ ਪ੍ਰਸੰਨ ਨੇ, ਬਾਹਰ ਬਾਹਰ ਨਿਕਲ ਨਿਕਲ ਕੇ ਦੇਖ ਰਹੇ ਨੇ। ਬਹੁਤ ਜ਼ਿਆਦਾ ਗਰਮੀ ਸੀ, ਜੋ ਕਿ ਟੈਂਪਰੇਚਰ ਬਹੁਤ ਜ਼ਿਆਦਾ ਸੀ ਇਸ ਵਾਰ, ਤੇ ਬੜੀ ਰਾਹਤ ਮਿਲੀ ਹੈ ਗਰਮੀ ਤੋਂ। ਝੋਨੇ ਲਾਉਣ ਵਾਲੇ ਸੀ, ਸੁੱਕੇ ਵਾਹਣ ਸੀ, ਹੁਣ ਗਿੱਲੇ ਹੋ ਜਾਣਗੇ, ਨਾਲੇ ਪਾਣੀ ਦੀ ਬਚਤ ਹੋਏਗੀ, ਮੋਟਰਾਂ ਛੇਤੀ ਭਰ ਦੇਣਗੀਆਂ ਤੇ ਝੋਨਾ ਜੋ ਕਿ ਲੱਗ ਸਕੇਗਾ। ਜਾਂ ਪੰਜਾਬ ਵਾਲੇ ਜੀਰੀ ਕਹਿੰਦੇ ਨੇ, ਇੱਧਰ ਝੋਨਾ ਜ਼ਿਆਦਾ ਕਹਿੰਦੇ ਨੇ ਹਰਿਆਣੇ ਵਾਲੇ। ਤੇ ਸੁੱਖ ਸੁਖਾਂ ਦਾ ਮੀਂਹ ਪਏ। ਪਿੰਡ ਵਾਸੀ ਵੀ ਆ ਦੇਖੋ ਵੇਖਣ ਦੇ ਨੇ ਯਾਰ, ਨਾਲ ਵੀ ਬਾਰਿਸ਼ ਹੋ ਰਹੀ ਹੈ, ਖੁਸ਼ ਦਿਖਣ ਦਿਖਾਈ ਦੇ ਰਹੇ ਨੇ। ਬਹੁਤ ਸੁਹਾਵਣਾ ਮੌਸਮ ਹੋ ਗਿਆ ਹੈ। ਰਿਮ ਝਿਮ ਰਿਮ ਝਿਮ ਪੈਂਦੀਆਂ ਕਣੀਆਂ, ਪਰ ਸਾਡਾ ਜਾਮਣੂ ਤੋੜ ਛੱਡਿਆ, ਜਾਮਣੂ ਨਹੀਂ ਛੱਡਿਆ ਕਿਸੇ ਹਨੇਰੀਆਂ ਨੇ। ਚਲੋ ਜਿੰਨੇ ਵੀ ਲੱਗਣਗੇ ਓਨੇ ਖਾ ਲਾਂਗੇ। ਤੇ ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਬਾਰਿਸ਼ ਪੈ ਰਹੀ ਹੈ ਅੱਜ।